ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ Maharaja Ranjit Singh ਦੇ ਕਿਲ੍ਹੇ ਦੀ ਵੀਡੀਓ ਸ਼ੇਅਰ ਕਰਾਂਗੇ। ਇਸ ਕਿਲ੍ਹੇ ਦੇ ਵਿੱਚ ਕਿਸੇ ਟਾਈਮ ਗੋਰੇ ਨੌਕਰੀ ਕਰਨ ਆਉਂਦੇ ਹੁੰਦੇ ਸੀਗੇ ਤੇ ਇਸੇ ਕਿਲ੍ਹੇ ਦੇ ਵਿੱਚ ਹੀ ਕੋਹੇ ਨੂਰ ਸੀ ਜਿਹੜਾ ਉਹ ਸਾਂਭ ਕੇ ਰੱਖਿਆ ਹੋਇਆ ਸੀਗਾ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਵੀਡੀਓ ਕਰਨ ਲੱਗੇ ਹਾਂ ਸ਼ੁਰੂ।
ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ Gobindgad killa, ਪੰਜਾਬ ਦਾ ਉਹ ਕਿਲ੍ਹਾ ਜਿਹੜਾ ਬਹੁਤ ਹੀ ਮਸ਼ਹੂਰ ਹੈ। Maharaja Ranjit Singh ਦੇ ਨਾਮ ਨਾਲ, ਮਤਲਬ ਉਹਨਾਂ ਦੇ ਨਾਮ ਨਾਲ ਜ਼ਿਆਦਾ ਜੁੜਿਆ ਹੋਇਆ ਇਹ ਕਿਲ੍ਹਾ। ਇਹ ਬਣਾਇਆ ਤਾਂ ਉਸ ਤੋਂ ਪਹਿਲਾਂ ਸੀ, ਕਿਹਨੇ ਬਣਾਇਆ ਸੀਗਾ ਤੇ Maharaja Ranjit Singh ਨੇ ਕਿੰਨਾ ਟਾਈਮ ਇਹ ਕਿਲ੍ਹੇ ਤੇ ਰੂਲ ਕੀਤਾ, ਤੇ ਇਹ ਸਾਰਾ ਕੁਝ ਤੁਹਾਨੂੰ ਅੱਜ ਦੇ ਵਲੌਗ 'ਚ ਅਸੀਂ ਦਿਖਾਵਾਂਗੇ।
ਅੱਜ ਪਹਿਲੀ ਵਾਰੀ ਪੰਜਾਬ 'ਚ ਕੋਈ ਕਿਲ੍ਹਾ ਦੇਖਣ ਚੱਲੀ ਹਾਂ।
ਅਸਲ 'ਚ ਮੈਂ ਵੀ ਪੰਜਾਬ ਦਾ ਪਹਿਲਾ ਕਿਲ੍ਹਾ ਦੇਖ ਰਿਹਾ, ਕਿਉਂਕਿ
ਅਸੀਂ ਬਾਹਰ ਬਹੁਤ ਕਿਲ੍ਹੇ ਦੇਖਿਆ, ਪਰ ਮੈਨੂੰ ਇਹ ਉਮੀਦ ਹੀ ਨਹੀਂ ਸੀ ਪੰਜਾਬ ਕੋਲੇ ਵੀ ਕੋਈ ਕਿਲ੍ਹਾ ਸਾਂਭਿਆ ਹੋਇਆ ਹੈਗਾ।
ਜਿਹੜਾ Maharaja Ranjit Singh ਨਾਲ ਸੰਬੰਧਿਤ ਕਿਲ੍ਹੇ ਹੈ, ਜਾਂ ਤਾਂ ਲਾਹੌਰ ਹੈ ਜਾਂ ਫਿਰ ਅੰਮ੍ਰਿਤਸਰ ਦੇ ਵਿੱਚ ਵੀ ਇਹ ਬਹੁਤ ਪੁਰਾਣਾ ਕਿਲ੍ਹਾ ਹੈ, ਪਰ ਇਹ ਖੋਲ੍ਹਿਆ ਹੁਣੇ ਹੈ, ਕਦੋਂ ਖੋਲ੍ਹਿਆ, ਕਿਵੇਂ ਹੈ, ਸਾਰਾ ਕੁਝ ਇਸ ਵਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਸੁਣਦੇ ਹਾਂ ਇੱਥੋਂ ਲਾਹੌਰ ਨੂੰ ਕਿਸੇ ਟਾਈਮ ਸੁਰੰਗ ਵੀ ਜਾਂਦੀ ਹੁੰਦੀ ਸੀ ਤੇ ਕਦੋਂ ਇਹ ਅੰਗਰੇਜ਼ਾਂ ਦੇ ਰਾਜ ਥੱਲੇ ਰਿਹਾ। ਬਹੁਤ ਲੰਬਾ ਇਹ ਕਿਲ੍ਹੇ ਦਾ ਇਤਿਹਾਸ ਹੈ, ਸੋ ਦੇਖਦੇ ਰਹੋ ਅੱਜ ਦਾ ਵਲੌਗ। ਅੱਜ ਤੁਹਾਨੂੰ ਪਹਿਲੀ ਵਾਰੀ ਕੋਈ ਪੰਜਾਬ ਦਾ ਕਿਲ੍ਹਾ ਦਿਖਾਉਣ ਲੱਗਿਆ। ਇਸ ਤੋਂ ਪਹਿਲਾਂ ਮੈਨੂੰ ਲੱਗਦਾ 100 ਦੇ ਹਿਸਾਬ 'ਚ ਕਿਲ੍ਹੇ ਦੇਖੇ, ਮਹਾਰਾਸ਼ਟਰ ਕੀ, ਰਾਜਸਥਾਨ ਕੀ, ਗੁਜਰਾਤ ਕੀ, ਬਹੁਤ ਥਾਵੇਂ ਕਿਲ੍ਹੇ ਦੇਖੇ, ਪਰ ਪੰਜਾਬ ਦਾ ਕਿਲ੍ਹਾ, ਉਹ ਵੀ ਸ਼ੇਰੇ ਪੰਜਾਬ ਦਾ। ਟਿਕਟ ਆਪਾਂ ਜੀ ਲੈ ਲਈ, ਬਹੁਤ ਹੀ ਵਧੀਆ ਕਾਰਡ ਦਿੱਤਾ ਗਿਆ ਇੱਕ। ਕਿਸੇ ਹੋਰ ਕਿਲ੍ਹੇ 'ਚ ਅੱਜ ਤੱਕ ਇੰਡੀਆ ਦੇ ਕਿਸੇ ਵੀ ਕਿਲ੍ਹੇ 'ਚ ਇਹ ਕਾਰਡ ਨਹੀਂ ਮਿਲਿਆ ਮੈਨੂੰ। ਕਿੰਨੇ ਕਿਲ੍ਹੇ ਘੁੰਮ ਲਏ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। 45 ਰੁਪਏ ਇਸ ਕਿਲ੍ਹੇ ਦੀ ਟਿਕਟ ਹੈ ਤੇ ਆਹ ਕਾਰਡ ਦੇ ਵਿੱਚ ਪੈਸੇ ਪਾਏ ਆ ਅੰਦਰ, ਕਿਉਂਕਿ ਕੈਸ਼ ਨਹੀਂ ਚੱਲਦਾ। ਜੇ ਤੁਸੀਂ ਪਾਣੀ ਪੀਣਾ ਜਾਂ ਕੁਝ ਵੀ, ਮਤਲਬ ਕੋਲਡ ਡਰਿੰਕ ਵਗੈਰਾ ਜੋ ਵੀ, ਚਾਹ ਪਾਣੀ, ਤੇ ਸਾਰਾ ਇਹ ਕਾਰਡ ਅੰਦਰ ਸਵੈਪ ਹੋਊਗਾ ਤੇ ਇਹਦੇ ਵਿੱਚ ਪੈਸੇ ਪਵਾ ਲਓ 100, 200, 500, ਤੇ ਬਾਅਦ ਚੋਂ ਤੁਹਾਨੂੰ ਰਿਫੰਡ ਹੋ ਜਾਣਗੇ ਜੇ ਨਹੀਂ ਯੂਜ਼ ਕਰੋਗੇ। ਫਰੰਟ ਗੇਟ Gobindgad ਫੋਰਟ ਦਾ, ਤੇ ਪੰਜਾਬ ਦੀ ਸ਼ਾਨ ਹੈ ਇਹ ਕਿਲ੍ਹਾ। ਮੈਨੂੰ ਐ ਲੱਗਦਾ ਵੀ ਹਰ ਇੱਕ ਨੂੰ ਦੇਖ ਕੇ ਜਾਣਾ ਚਾਹੀਦਾ। ਇਹ ਖੁੱਲਿਆ ਹੁਣੇ ਆ ਅਜੇ 3-4 ਸਾਲ ਹੋਏ ਆ ਇਸ ਨੂੰ ਓਪਨ ਹੋਏ ਨੂੰ। ਜਿਉਂ-ਜਿਉਂ ਆਪਾਂ ਕਿਲ੍ਹੇ ਦੇ ਅੱਗੇ ਜਾ ਰਹੇ ਹਾਂ ਨਾ, ਤੇ ਸਾਰਾ ਕਿਲ੍ਹੇ ਦਾ ਕੱਲਾ ਕੱਲਾ ਇਤਿਹਾਸ ਇੱਥੇ ਲਿਖਿਆ।
ਆਪਣੇ ਬੁਖਾਰਾ ਉਹ ਜਿੱਥੇ ਆਪਾਂ ਗਏ ਸੀ।
ਹਾਂਜੀ, ਬੁਖਾਰਾ, ਹਾਂਜੀ, ਬਲਖ ਬੁਖਾਰੇ ਵਾਲਾ ਬੁਖਾਰਾ ਇਹ। ਫਕੀਰ ਅਜ਼ੀਜ਼ੁদ্দিਨ ਮਹਾਰਾਜ ਦੇ ਮੈਨੂੰ ਲੱਗਦਾ ਸਲਾਹਕਾਰ ਹੁੰਦੇ ਸੀ, ਡਾਕਟਰ, ਭਾਸ਼ਾ ਵਿਗਿਆਨੀ, ਰਾਜਦੂਤ, ਵਿਦੇਸ਼ ਮੰਤਰੀ, ਸਲਾਹਕਾਰ ਮੰਨਿਆ ਜਾਂਦਾ ਸੀ ਫਕੀਰ ਅਜ਼ੀਜ਼ੁদ্দিਨ ਨੂੰ।
ਡਾਕਟਰ ਸੀਗੇ।
ਤੇ ਜਿਹੜੇ ਮਹਾਰਾਜ ਦੇ ਨਾਲ, ਮਤਲਬ Maharaja Ranjit Singh ਦੇ ਨਾਲ ਸਾਰੇ EMPLOYE ਸੀ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਦਰਬਾਰ 'ਚ ਸੀਗੇ, ਉਹਨਾਂ ਸਾਰਿਆਂ ਦਾ ਇੱਥੇ ਇਤਿਹਾਸ ਲੱਗਿਆ ਹੋਇਆ ਕਿ ਕੌਣ ਸੀ ਕੌਣ ਨਹੀਂ, ਹੈ ਨਾ। ਅਵੀਰ ਸਿੰਘ ਢਿੱਲੋਂ, ਜਿਵੇਂ ਦੇਖੋ ਗੁਰਦਾਸਪੁਰ ਦੇ ਢਿੱਲੋਂ ਜੱਟ ਪਰਿਵਾਰ 'ਚ ਪੈਦਾ ਹੋਇਆ, ਗੱਤਕਾ ਚਲਾਉਣ ਦੀ ਕਲਾ ਸਿੰਘ, ਮਾਰਸ਼ਲ ਆਰਟ 'ਚ ਮਹਾਰਤ ਸੀ ਇਹਨਾਂ ਨੂੰ।
ਗੁਰਦਾਸਪੁਰ ਦੇ ਜੱਟ।
ਇਹ ਇਕੱਲੇ ਇਕੱਲੇ ਪਿਲਰ ਤੇ ਨਾ ਇਕੱਲੇ ਇਕੱਲੇ ਬੰਦੇ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਬਿਆਨ ਕੀਤਾ ਹੋਇਆ ਹੈ। ਆਪਣੇ ਕੋਲੇ ਜੀਨ ਫਰੈਂਕੋਇਸ ਲਾਰਡ, ਫਰਾਂਸ ਦਾ ਸਿਪਾਹੀ ਸੀ।
ਫਰਾਂਸੀਸੀ ਸਿਪਾਹੀ ਸੀਗਾ।
ਅੱਛਾ, Maharaja Ranjit Singh. ਤੁਸੀਂ ਐ ਦੇਖੋ ਵੀ ਜਿਹੜਾ ਪੰਜਾਬ ਦਾ ਜਿਹੜਾ ਰਾਜ ਭਾਗ ਸੀਗਾ ਕਿੱਡਾ ਵੱਡਾ ਜਾਂ ਕਿੱਡਾ ਮਹਾਨ ਹੋਇਆ ਕਰਦਾ ਸੀ।
ਉਦੋਂ ਫਰਾਂਸ ਤੋਂ ਲੋਕ ਇੱਥੇ ਆਉਂਦੇ ਸੀ, ਹੁਣ ਆਪਾਂ ਫਰਾਂਸ ਜਾਂਦੇ ਆ।
ਫਰਾਂਸ ਤੋਂ ਲੋਕ ਨੌਕਰੀ ਕਰਨ ਇੱਥੇ ਆਉਂਦੇ ਸੀਗੇ। ਆਪਣੀ ਤਰਾਸਦੀ ਦੇਖ ਲਓ, 150 ਸਾਲ ਹੋਇਆ ਹਜੇ ਉਹ ਗੱਲਾਂ ਨੂੰ, ਤੇ 150 ਸਾਲ 'ਚ ਆਪਾਂ ਕਿੱਥੇ ਪਹੁੰਚ ਗਏ।
ਅਗਸਤ।
ਬੁੱਡਾਪੈਸਟ ਜਰਮਨੀ 'ਚ ਪੈਂਦਾ ਇਹ ਬੁੱਡਾਪੈਸਟ। ਥੀਓਡਰ ਸਕੈਫਟ 1838 'ਚ ਭਾਰਤ ਆਇਆ, 1841 'ਚ ਰਾਜ ਸਮੇਂ ਪਹੁੰਚਿਆ ਸੀਗਾ ਤੇ ਤਸਵੀਰਾਂ ਦਾ ਅਧਿਐਨ ਕੀਤਾ। ਇਹ ਵੀ ਤੁਸੀਂ ਇਹ ਦੇਖ ਲਓ ਜੌਬ ਕਰਦੇ ਹੋਣਗੇ Maharaja Ranjit Singh ਦੇ ਰਾਜ 'ਚ, ਇਹਨਾਂ ਨੇ ਵੀ ਜੌਬ ਕੀਤੀ ਹੈ।
ਤਸਵੀਰਾਂ ਦਾ ਅਧਿਐਨ ਕਰ।
ਤੇ ਕਿੱਡੀ ਮਹਾਨ ਧਰਤੀ ਰਹੀ ਹੈ ਪੰਜਾਬ ਦੀ, ਕਿੱਡੀ ਵਿਰਾਸਤ ਤਗੜੀ ਰਹੀ ਹੈ ਆਪਣੀ। ਮਤਲਬ ਬਾਹਰੋਂ ਲੋਕਾਂ ਨੂੰ ਮਜਬੂਰਨ ਇੱਥੇ ਆਉਣਾ ਪੈਣਾ ਸੀਗਾ, ਪੈਂਦਾ ਸੀਗਾ ਕੰਮ ਕਰਨ ਦੇ ਲਈ। ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਵੀ ਪੰਜਾਬ ਉਸ ਟਾਈਮ ਕਿੰਨਾ ਰੱਜਿਆ ਪੁੱਜਿਆ ਸੀਗਾ। ਜਾਂ ਜਿਵੇਂ ਆਪਣੇ ਕਹਿੰਦੇ ਨਾ ਪੰਜਾਬ ਸਾਡਾ ਸੋਨੇ ਦੀ ਚਿੜੀ ਸੀ, ਇਹ ਬਿਲਕੁਲ ਮਤਲਬ ਸੱਚੀ ਗੱਲ ਲੱਗਦੀ ਹੈ, ਕਿਉਂਕਿ ਜਦੋਂ ਫਰਾਂਸ ਤੋਂ
ਜਿਵੇਂ ਹੁਣ ਆਪਾਂ ਨੂੰ ਕੈਨੇਡਾ ਦੀ, ਇੰਗਲੈਂਡ ਦੀ ਖਿੱਚ ਪੈਂਦੀ ਆ ਨਾ, ਆਕਰਸ਼ਿਤ ਕਰਦੇ ਆ ਉਹ ਆਪਾਂ ਨੂੰ।
ਹਾਂ ਆਪਾਂ ਉੱਥੇ ਜਾਂਦੇ ਆ ਤੇ ਉਦੋਂ ਫਰਾਂਸ ਤੋਂ, ਜਰਮਨੀ ਤੋਂ ਹਨਾ, ਜਾਂ ਯੂਰਪ ਦੇ ਕਿੰਨੇ ਕੰਟਰੀਜ਼ ਚੋਂ ਲੋਕ ਇੱਥੇ ਜੌਬ ਕਰਨ ਦੇ ਲਈ ਆਉਂਦੇ ਸੀ Maharaja Ranjit Singh ਦੇ ਰਾਜ ਵੇਲੇ। ਇਸੇ ਕਰਕੇ ਜਿਹੜਾ ਖਾਲਸਾ ਰਾਜ ਆ ਮਹਾਨ ਮੰਨਿਆ ਜਾਂਦਾ ਹੈਗਾ। ਇਸ ਪਾਸੇ ਸ਼ਾਇਦ ਉਹ ਸਮੇਂ 'ਚ ਪਾਣੀ ਛੱਡਿਆ ਜਾਂਦਾ ਰਿਹਾ ਹੋਊਗਾ। ਜਿਵੇਂ ਆਪਾਂ ਖੁਸ਼ੀ ਮਹਾਰਾਸ਼ਟਰ 'ਚ ਇੱਕ ਫੋਰਟ ਦੇਖਿਆ ਸੀ, ਕਿਹੜਾ ਸੀਗਾ ਉਹ? ਅਲਾਉਦੀਨ ਖਿਲਜੀ ਨੇ ਵੀ ਉੱਤੇ ਰਾਜ ਕੀਤਾ ਸੀ ਨਾ, ਉਹ ਜਿੱਤਿਆ ਨਹੀਂ ਗਿਆ ਕਿਸ ਤੋਂ, ਮੈਂ ਫੋਰਟ ਦਾ ਨਾਮ ਭੁੱਲ ਗਿਆ। ਉਹਦੇ ਵੀ ਨਾ ਚਾਰੇ ਪਾਸੇ ਪਾਣੀ ਛੱਡਿਆ ਹੋਇਆ ਸੀ ਵੀ ਜਿਹੜਾ ਦੁਸ਼ਮਣ ਕੋਈ ਵੀ ਅਟੈਕਰ ਸੀਗਾ ਉਹ ਚੜ੍ਹ ਨਾ ਸਕੇ ਕਿਲੇ ਤੇ, ਜਿਵੇਂ ਕਿਲੇ ਦੀਆਂ ਕੰਧਾਂ ਤੇ ਹਨਾ। ਇਹ ਵੀ ਸੇਮ ਪੈਟਰਨ ਇੱਥੇ ਵਰਤਿਆ ਗਿਆ ਹੈਗਾ, ਸੇਮ ਕਲਾ ਵਰਤੀ ਗਈ, ਕਿਉਂਕਿ ਯੁੱਧ ਕਲਾਵਾਂ ਹੁੰਦੀਆਂ ਸੀਗੀਆਂ ਉਸ ਪੁਰਾਣੇ ਜ਼ਮਾਨੇ 'ਚ ਇਹ। ਤੇ ਆਹ ਦੇਖੋ ਇੱਥੇ ਡੂੰਘਾ ਪਾਣੀ ਸ਼ਾਇਦ ਛੱਡਿਆ ਜਾਂਦਾ ਰਿਹਾ ਹੋਊਗਾ, ਤੇ ਆਹ ਕੰਧਾਂ ਸਾਫ਼ ਨੇਗੀਆਂ ਵੀ ਬੰਦਾ ਉੱਪਰ ਚੜ੍ਹ ਨਾ ਸਕੇ। ਇੱਥੇ ਮੇਨ ਐਂਟਰੀ, ਇੱਕੋ ਹੀ ਐਂਟਰੀ ਹੈ ਇਹ। ਮੇਨ ਗੇਟ ਦਾ ਨਾਮ ਹੈ ਹਰੀ ਸਿੰਘ ਨਲਵਾ, ਮੇਨ ਗੇਟ ਹੈ ਇਹ। ਤੇ ਲਓ ਜੀ, ਆ ਬੈਲ ਕਾਹਦੇ ਵਾਸਤੇ ਵਰਤੀ ਜਾਂਦੀ ਹੈ? ਸ਼ਾਇਦ ਟੱਲੀ। ਇਹ ਫ੍ਰੈਂਚ ਵਗੈਰਾ ਕੁਝ ਹੋਰ ਲਿਖੀ ਹੋਈ ਹੈ ਇਹਦੇ। 1868 ਦੀ ਹੈ ਇਹ, 1868 ਦੀ ਲੱਗੀ ਹੋਈ ਹੈ। 1868 ਚ ਜਿਹੜਾ ਪੰਜਾਬ ਹੈ ਅੰਗਰੇਜ਼ਾਂ ਦੇ ਕਬਜ਼ੇ ਥੱਲੇ ਆ ਜਾਂਦਾ 1849 ਦੇ ਵਿੱਚ, 49 ਚ ਅੰਗਰੇਜ਼ਾਂ ਦੇ ਕਬਜ਼ੇ ਚ ਆ ਗਿਆ ਸੀਗਾ। ਸ਼ਾਇਦ ਉਹਨਾਂ ਨੇ ਇਹ ਲਾਈ ਹੋ, ਤਾਂਹੀਓ ਇਹਨਾਂ ਦੇ ਕੁਝ ਫ੍ਰੈਂਚ ਵਗੈਰਾ ਕੁਝ ਹੋਰ ਲੈਂਗੁਏਜ, ਇੰਗਲਿਸ਼ ਵੀ ਨਹੀਂ ਹੈਗੀ ਮੈਨੂੰ ਲੱਗਦਾ। ਆਹ ਸੀ ਆਪਣੇ ਤਾਂ ਗਗਨ ਦਮਾਮਾ ਬਾਜਿਓ, ਆਪਣੀਆਂ ਪਛਾਣਾਂ ਇਹ ਨੇ। ਤੁਸੀਂ ਪਛਾਣ ਦਾ ਫਰਕ ਦੇਖੋ, ਸਾਡੀ ਪਛਾਣ ਉਹ ਸੀਗੀ ਤੇ ਗੋਰਿਆਂ ਦੀ ਪਛਾਣ ਆ ਹੈਗੀ, ਤੇ ਨਾਲ ਸਾਡੀ ਮਤਲਬ ਆਪਣੀ ਪੰਜਾਬ ਦੀ ਪਹਿਚਾਣ ਰੱਖੀ ਹੋਈ ਆ। ਨਗਾਰੇ ਵੱਜਦੇ ਆ ਜਦੋਂ ਗੁਰੂ ਦੇ ਸਿੰਘਾਂ ਦੇ। ਜਦੋਂ ਹੀ ਗੇਟ ਐਂਟਰ ਕਰਦੇ ਆ ਤੇ ਪੁਰਾਣੇ ਆਪਣੇ ਸਾਜ਼ ਹੈ ਤੇ ਪੁਰਾਤਨ, ਜਿਨ੍ਹਾਂ ਦਾ ਹੁਣ ਪਿੱਛੇ ਜੇ ਕਿਹਾ ਵੀ ਸੀ ਵੀ ਹਰਿਮੰਦਰ ਸਾਹਿਬ 'ਚ ਇਹਨਾਂ ਸਾਜ਼ਾਂ ਨਾਲ ਹੀ ਕੀਰਤਨ ਹੋਇਆ ਕਰੂਗਾ, ਤੇ ਸਾਰੇ ਪੁਰਾਣੇ ਸਾਜ਼ ਇੱਥੇ ਦਿਖਾਏ ਹੋਏ ਆ।
ਦੇਖੋ, ਇਹ ਇਸ ਕਿਲ੍ਹੇ ਨੂੰ ਦਰਸਾਇਆ ਹੈ ਜਦੋਂ Maharaja Ranjit Singh ਤੇ ਆਪਣੇ ਮਤਲਬ ਸੈਨਿਕਾਂ ਨਾਲ, ਘੋੜਸਵਾਰਾਂ ਨਾਲ ਇਸ ਕਿਲ੍ਹੇ ਦੇ ਅੰਦਰ ਜਾਂਦੇ ਹੋਣਗੇ। ਇਹ ਕਿਆ ਬਾਤ ਹੈ, ਕਿੰਨੀ ਹਾਂ ਸ਼ਾਹੀ ਠਾਠ ਨਾਲ।
ਕਿੰਨੀ ਘੈਂਟ ਫੀਲਿੰਗ ਹੈ ਨਾ।
ਅਸਲ 'ਚ ਨਾ ਪੰਜਾਬੀਆਂ ਦੀ ਤਕਦੀਰ, ਕਿਸੇ ਨੇ ਮਤਲਬ ਸ਼ਾਇਰ ਨੇ ਸੱਚ ਲਿਖਿਆ, ਮਹਾਰਾਜੇ ਦੀ ਮਤਲਬ ਡੈਥ ਹੋ ਜਾਂਦੀ ਹੈ ਨਾ 1839 'ਚ, ਤੇ ਉਹਦੀ ਪੰਜਾਬੀਆਂ ਦੀ ਤਕਦੀਰ ਸੀ ਜਿਹੜੀ ਉਹ ਵੀ ਸੜ ਕੇ ਸੁਆਹ ਹੋ ਗਈ ਸੀ ਨਾਲ। ਇਹ ਆ ਗਿਆ ਜੀ ਆ ਮੇ ਉੱਤਰ ਪੂਰਬੀ ਬੁਰਜ ਆਰਟ ਗੈਲਰੀ। ਇਹ ਸਾਰਾ ਇਹਦਾ ਮੈਪ ਲੱਗਿਆ ਹੋਇਆ। ਆਪਾਂ ਨਲਵੇ ਦਰਵਾਜ਼ੇ ਤੋਂ ਇੱਥੋਂ ਐਂਟਰ ਹੋਏ ਆ, ਇੱਥੋਂ ਆਪਾਂ ਅੰਦਰ ਐਂਟਰ ਹੋਏ ਆ।
ਆਪਾਂ ਇੱਥੋਂ ਆਏ ਆ, ਇੱਥੋਂ ਆਏ ਆ।
ਹਰੀ ਸਿੰਘ ਨਲੂਆ ਦੇ ਨਾਮ ਤੇ ਇਹ। ਬਾਕੀ ਇਹ ਸਾਰਾ ਮੈਪ ਹੈਗਾ ਇੱਥੇ ਫਰੰਟ ਤੇ ਲਾਇਆ ਹੋਇਆ ਹੈਗਾ। ਆਹ ਬੈਕ ਗੇਟ ਹੈ ਇਹਦਾ, ਇੱਕ ਕਿਲਰ ਗੇਟ, ਜਿਹੜਾ ਕਿਲਰ ਗੇਟ ਹੈ ਇਹ ਪਿਛਲਾ ਦਰਵਾਜ਼ਾ ਸੀਗਾ। ਖਾਸ ਮਹਿਲ ਅੰਦਰ ਉੱਤਰ ਪੱਛਮ ਕੋਨਲ ਡਾਇਰ ਬੰਗਲਾ, ਛੇ ਮੰਦਰ। ਤੇ ਇੱਥੋਂ ਹੁਣ ਆਪਾਂ ਹੋਣ ਲੱਗੇ ਹਾਂ ਅੰਦਰ। ਇੱਕ ਹੋਰ ਗੇਟ ਆ ਗਿਆ। ਮੈਨੂੰ ਐਸੇ ਮੈਂ ਦੇ ਮੇਨ ਗੇਟ ਇਹ ਆ, ਪਰ ਜਿਹੜੇ ਪੰਜਾਬ ਦਾ ਇਹ ਕਿਲ੍ਹਾ ਹੈਗਾ, ਇਹ ਯੁੱਧ ਨੀਤੀ ਪੱਖੋਂ ਵੀ ਕਮਾਲ ਹੈ। ਤੁਸੀਂ ਦੇਖੋ ਇੱਥੋਂ ਦੀ ਵੀ ਨਹਿਰ ਲੰਘਦੀ ਹੈ ਇਹ ਉਵੇਂ ਜਿੱਥੇ ਪਾਣੀ ਛੱਡਿਆ ਜਾਂਦਾ ਸੀ ਨਾ। ਇੱਕ ਗੱਲ ਨਾ ਹੋਰ ਸੋਚਣ ਵਾਲੀ ਹੈ, ਤੁਸੀਂ ਐਂ ਦੇਖੋ ਆਪਾਂ ਅੱਜ ਕੱਲ੍ਹ ਕੰਧਾਂ ਘਰਾਂ ਦੇ ਡਿਜ਼ਾਈਨਾਂ ਵਾਲੀਆਂ ਪਾ ਦਿੰਦੇ ਆ ਸਾਰੀਆਂ ਹਨਾ, ਵੀ ਕੋਈ ਤਾਂ ਆਰਾਮ ਨਾਲ ਉੱਪਰ ਚੜ੍ਹ ਸਕਦਾ, ਕੋਠੀਆਂ ਕੁੱਠੀਆਂ ਦੇਖਦੇ। ਤੇ ਦੇਖੋ ਸਾਰੀਆਂ ਨਾ ਪਲੇਨ ਕੰਧਾਂ ਨੇ ਤੇ ਟੇਪਰ ਨੇ ਥੱਲੇ ਨੂੰ ਐ ਨੂੰ, ਮਤਲਬ ਕੋਈ ਚੜ੍ਹ ਨਾ ਸਕੇ। ਜੇ ਚੜੂਗਾ ਤਾਂ ਰੱਸੀ ਸਿੱਟ ਕੇ, ਮਤਲਬ ਜਿਵੇਂ ਲਾਸ ਕਹਿੰਦੇ ਨੇ, ਲਾਸ ਪਾ ਕੇ ਉੱਪਰ ਨੂੰ ਫਿਰ ਚੜ੍ਹ ਸਕਦਾ ਸੀਗਾ, ਅਦਰਵਾਈਜ਼ ਕੋਈ ਨਹੀਂ ਆ ਸਕਦਾ।
ਤੇ ਜੇ ਆਪਾਂ ਮਹਾਰਾਜਾ ਦੇ ਟਾਈਮ ਆਉਂਦੇ, ਆਪਾਂ ਨੂੰ ਤਾਂ ਨਹੀਂ ਵੜਨ ਦੇਣਾ ਸੀ ਰਿਪਨ ਅੰਦਰ।
ਇਹ ਹੈ ਜੀ ਅਸਲ 'ਚ ਨਲੂਆ ਗੇਟ। ਥੋੜ੍ਹੀ ਜਿਹੀ ਮੈਂ ਕਰੈਕਸ਼ਨ ਕਰ ਰਿਹਾ, ਮੈਨੂੰ ਐਸੇ ਕਿਤੇ ਪਿਛਲਾ ਨਲੂਆ ਗੇਟ ਹੈਗਾ ਇਹ ਹੈ, ਤੇ ਇਹ ਹਰੀ ਸਿੰਘ ਨਲੂਏ ਦੇ ਨਾਮ ਤੇ, ਉਹਨਾਂ ਦੇ ਨਾਮ ਤੇ ਰੱਖਿਆ ਗਿਆ। ਅੰਦਰ ਆ ਕੇ ਇਹ ਕਮਰੇ ਰੂਮ ਟਾਈਪ ਜਾਂ ਸਿਕਿਉਰਿਟੀ ਵਾਲਿਆਂ ਦੇ ਲਈ ਹੋਊਗਾ ਹਨਾ, ਜਿਵੇਂ ਦਰਵਾਜ਼ੇ ਦੇ ਉੱਪਰ ਬਹਿੰਦੇ ਹੋਣਗੇ ਉਸ ਤਰ੍ਹਾਂ ਦੇ ਇਹ ਗੇਟ ਬਣੇ ਹੋਏ ਆ। ਆਹ ਚਾਰ ਦੀਵਾਰੀ ਮਤਲਬ ਇਹ ਉਹੀ ਪਰਪਸ ਲਈ ਹੈ, ਜਿਵੇਂ ਸੈਨਿਕਾਂ ਲਈ ਹੋਊਗਾ, ਇੱਥੇ ਸੈਨਿਕ ਖੜਦੇ ਹੋਣਗੇ, ਕਿਉਂਕਿ ਬਾਹਰਲੇ ਪਾਸੇ ਨੂੰ ਉਹਦੇ ਨਹਿਰ ਦੇ ਨਾਲ ਨਾਲ ਘੁੰਮ ਜਾਂਦਾ ਇਹ। ਦੋਨੇ ਪਾਸੇ ਜਿਹੜੀ ਉਹ ਨਹਿਰ, ਮਤਲਬ ਨਹਿਰ ਕਹਿ ਰਿਹਾ ਮੈਂ, ਜਿਵੇਂ ਪਾਣੀ ਛੱਡਿਆ ਹੋਇਆ ਸੀ ਜੋ ਵੀ ਸੀ ਉਸ ਟਾਈਮ, ਤੇ ਉਹਦੇ ਨਾਲ ਨਾਲ ਘੁੰਮਦਾ ਹੈਗਾ। ਆ ਗੱਡੀਆਂ ਵੀ ਚੱਲਦੀਆਂ ਇੱਥੇ, ਜੇ ਗੱਡੀ ਲੈਣੀ ਆ ਗੱਡੀ 'ਚ ਕਿਲ੍ਹਾ ਘੁੰਮਣਾ ਹੈਗਾ, ਇਹ 'ਚ ਚੱਲ ਵੜਾਂਗੇ। ਇਹ ਮੈਨੂੰ ਲੱਗਦਾ ਹੈ ਸਾਹਮਣੇ ਜੇਲ੍ਹ ਟਾਈਪ ਹੈ, ਜੇਲ੍ਹਾਂ ਬਣੀਆਂ ਹੋਣੀਆਂ, ਪਰ ਹਾਂ ਕੈਦੀ ਸੈੱਲ ਉਹੀ ਹੈ, ਜੇਲ੍ਹ ਹੀ ਹੈ। ਤੇ ਇੱਕ ਸਿਫਤ ਸੀ ਕਹਿੰਦੇ ਮਹਾਰਾਜੇ ਦੇ ਰਾਜ ਦੀ, ਉਹਨਾਂ ਦੇ ਰਾਜ 'ਚ ਕਿਸੇ ਨੂੰ ਸਜ਼ਾ ਨਹੀਂ ਹੋਈ, ਮਤਲਬ ਕ੍ਰਾਈਮ ਰੇਟ ਇੰਨਾ ਘੱਟ ਸੀਗਾ ਉਹਨਾਂ ਦੇ ਰਾਜ 'ਚ, ਕੋਈ ਜੁਰਮ ਕਰਦਾ ਹੀ ਨਹੀਂ ਸੀਗਾ, ਕਿਉਂਕਿ ਖੁਸ਼ਹਾਲ ਇੰਨਾ ਸੀ। ਤੁਸੀਂ ਆਪ ਸੋਚੋ ਹੁਣ ਵੀ ਜਦੋਂ ਬਾਹਰੋਂ ਲੋਕ ਜੌਬ ਕਰਨ ਆਉਂਦੇ ਸੀ, ਕ੍ਰਾਈਮ ਰੇਟ ਵੀ ਤਾਂ ਜ਼ਿਆਦਾ ਵੱਧਦਾ ਹੁੰਦਾ ਜੇ ਭੁੱਖ ਮਰੀ ਹੋਵੇ, ਬੇਰੁਜ਼ਗਾਰੀ ਹੋਵੇ। ਉਹ ਸਾਰੀਆਂ ਚੀਜ਼ਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਸੀਗਾ, ਫਿਰ ਕ੍ਰਾਈਮ ਕਿੱਥੋਂ ਹੋਣਾ। ਆਹ ਖੂਹ ਹੈ ਜੀ, ਤੇ ਉਸ ਟਾਈਮ ਦਾ ਸ਼ਾਇਦ ਪਤਾ ਨਹੀਂ ਕਿੰਨਾ ਡੂੰਘਾ ਹੋਊਗਾ, ਕਿਉਂਕਿ ਅੱਜ ਨੈਟ ਲਾਇਆ ਹੋਏਗਾ, ਆਪਾਂ ਜ਼ਿਆਦਾ ਨੇੜੇ ਜਾ ਨਹੀਂ ਸਕਦੇ ਤੇ ਰੱਖਿਆ ਪੁਰਾਣੀ ਹੋਇਆ, ਇੱਥੋਂ ਦੀ ਜਾ ਸਕਦੇ ਹਾਂ। ਤੁਸੀਂ ਜਾ ਸਕਦੇ ਹੋ, ਮੈਂ ਨਹੀਂ ਜਾ ਸਕਦਾ। ਮੈਨੂੰ ਵੀ ਤੁਹਾਡੇ ਵਾਂਗੂ ਬਾਅਦ ਚੋਂ ਦੇਖਣਾ ਪੈਣਾ ਹੈਗਾ ਕਿੰਨਾ ਕੁ ਡੂੰਘਾ ਸੀਗਾ। ਤੇ ਇਹ ਕਿਲ੍ਹੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਹੋਰ ਦੱਸਦਾ। ਇਹ ਕਿਲ੍ਹਾ ਅਸਲ 'ਚ ਭੰਗੀਆਂ ਨੇ ਬਣਾਇਆ ਸੀਗਾ। ਜਿਹੜੀ ਭੰਗੀ ਮਿਸਲ ਹੋਈ ਆ ਨਾ, ਜਿਹੜੀਆਂ ਸਿੱਖ ਮਿਸਲਾਂ ਸੀਗੀਆਂ 12, ਜਿਵੇਂ ਰਾਮਗੜੀਆ ਮਿਸਲ, ਭੰਗੀ ਮਿਸਲ, ਸ਼ਹੀਦਾਂ ਮਿਸਲ ਹਨਾ, ਤੇ ਆਹਲੂਵਾਲੀਆ ਮਿਸਲ, ਉਵੇਂ ਜਿਹੜੀ ਉਹਨਾਂ ਚੋਂ ਇੱਕ ਭੰਗੀ ਮਿਸਲ ਸੀਗੀ, ਉਹਨਾਂ ਦੇ ਜਿਹੜੇ ਮੁਖੀ ਸੀ ਉਹਨਾਂ ਨੇ ਇਹ ਕਿਲ੍ਹਾ ਬਣਾਇਆ ਸੀਗਾ ਅਸਲ 'ਚ। ਉਦੋਂ ਬਾਅਦ 'ਚ ਇਹ Maharaja Ranjit Singh ਦੇ ਅੰਡਰ ਆ ਗਿਆ, ਉਸ ਤੋਂ ਬਾਅਦ ਇਹ ਅੰਗਰੇਜ਼ਾਂ ਦੇ ਅੰਡਰ ਚਲਿਆ ਗਿਆ ਤੇ ਉਸ ਤੋਂ ਬਾਅਦ 'ਚ ਇੰਡੀਅਨ ਆਰਮੀ ਦੇ ਅੰਡਰ ਸੀ। 2017 'ਚ ਇਹ ਟੂਰਿਸਟ ਲਈ ਓਪਨ ਹੋਇਆ। ਤੇ ਪਰ ਅੱਜ ਵੀ ਮਤਲਬ ਬਹੁਤ ਸ਼ਾਨ ਦੀ, ਮਾਣ ਦੀ ਗੱਲ ਹੈ ਕਿ ਸਿੱਖ ਇਤਿਹਾਸ ਨੂੰ ਰਿਪਰੈਜ਼ੈਂਟ ਕਰਦਾ। ਸਾਨੂੰ ਫਖਰ ਹੈ ਕਿ ਸਾਡੇ ਕੋਲ ਵੀ ਕੋਈ ਕਿਲ੍ਹਾ ਹੈਗਾ। ਅਸੀਂ ਦੀਨ ਦੁਨੀਆ ਦੇ ਕਿਲ੍ਹੇ ਦੇਖਦੇ ਹਾਂ ਕਿ ਸਾਡੇ ਕੋਲ ਸਾਡੇ ਇਤਿਹਾਸ ਨਾਲ ਸੰਬੰਧਿਤ ਕੋਈ ਕਿਲ੍ਹਾ ਹੈਗਾ। ਇਹ ਕਿਲ੍ਹੇ ਨੂੰ ਅਸਲ 'ਚ ਭੰਗੀਆਂ ਦਾ ਕਿਲ੍ਹਾ ਵੀ ਕਿਹਾ ਜਾਂਦਾ ਹੈ, ਕਿਉਂਕਿ ਜਿਹੜੇ ਭੰਗੀ ਮਿਸਲ ਦੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਗੁੱਜਰ ਸਿੰਘ ਭੰਗੀ ਸੀਗੇ, ਭੰਗੀ ਮਿਸਲ ਦੇ ਜਿਹੜੇ ਮੁਖੀ ਸੀਗੇ, ਚੀਫ, ਤੇ ਉਹਨਾਂ ਨੇ ਇਹ ਕਿਲ੍ਹਾ ਪਹਿਲੀ ਵਾਰ ਬਣਵਾਇਆ ਸੀਗਾ 1760 ਈਸਵੀ 'ਚ। ਤੇ 1805 ਈਸਵੀ ਤੱਕ, 1792 'ਚ Maharaja Ranjit Singh ਗੱਦੀ ਤੇ ਬਹਿੰਦੇ ਆ ਤੇ 1796 'ਚ ਲਾਹੌਰ ਜਿੱਤਦੇ ਆ ਤੇ ਉਦੋਂ ਬਾਅਦ 'ਚ 1805 'ਚ ਇਹ ਕਿਲ੍ਹਾ ਵੀ ਉਹ ਆਪਣੇ ਅਧੀਨ ਕਰ ਲੈਂਦੇ ਆ। ਤੇ ਉਸ ਤੋਂ ਬਾਅਦ 1849 ਤੱਕ ਇਹ ਕਿਲ੍ਹਾ ਅੰਗਰੇਜ਼ ਮਤਲਬ ਸਿੱਖ ਰਾਜ ਦੇ ਅੰਡਰ ਰਹਿੰਦਾ, ਖਾਲਸਾ ਰਾਜ ਦੇ ਕੋਲ ਰਹਿੰਦਾ ਗਾ। ਉਹਦੇ ਤੇ ਮਹਾਰਾਜਾ ਖੜਕ ਸਿੰਘ, ਕੰਵਰ ਨੌ ਨਿਹਾਲ ਸਿੰਘ, ਵਾਰੀ-ਵਾਰੀ ਜੋ ਜੋ ਵੀ ਗੱਦੀ ਤੇ ਬਹਿੰਦੇ ਆ ਇਸ ਕਿਲ੍ਹੇ ਦੇ ਮਤਲਬ ਮਾਲਕ ਬਾਦਸ਼ਾਹ ਹੁੰਦੇ ਆ। ਤੇ ਉਸ ਤੋਂ ਬਾਅਦ ਚ ਇਹ ਕਿਲ੍ਹਾ 1849 ਚ ਅੰਗਰੇਜ਼ਾਂ ਦੇ ਅੰਡਰ ਚਲਿਆ ਜਾਂਦਾ। ਉਸ ਤੋਂ ਬਾਅਦ ਇਹ ਕਿਲ੍ਹਾ 1947 ਤੋਂ ਬਾਅਦ ਲਗਾਤਾਰ ਹੀ ਫੌਜ ਦੇ ਅੰਡਰ ਰਿਹਾ, ਕਿੰਨੇ 70 ਸਾਲ ਵਾਂਗੂ ਫੌਜ ਦੇ ਅੰਡਰ ਰਹਿ ਗਿਆ। ਤੇ ਚੀਜ਼ਾਂ ਨੂੰ, ਵਿਰਾਸਤ ਨੂੰ ਆਪਣੀ ਨੂੰ ਸੰਭਾਲ ਕੇ ਰੱਖਿਆ ਹੋਇਆ, ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਜਿਵੇਂ ਮੈਨੂੰ ਲੱਗਦਾ ਆਹ ਤੋਪ ਸ਼ਾਇਦ ਪਈ ਹੈ, ਇਹਨੂੰ ਨਾ ਕਹਿੰਦੇ ਹੁਣ ਜਮਜਮਾ ਤੋਪ ਜਾਂ ਇਹਦੇ ਬਾਰੇ ਮੈਂ ਪੜ੍ਹਿਆ ਸੀਗਾ, ਬਹੁਤ ਵੱਡੀ ਹੈਗੀ ਜਮਜਮ ਤੋਪ, ਜਮਜਮ ਜਾਂ ਜਮਜਮਾ ਐਵੇਂ ਕਰਕੇ ਕੁਛ ਨਾਮ ਸੀਗਾ ਇਹਦਾ। ਤੇ ਦੇਖੋ ਤੁਸੀਂ ਦੇਖੋ 6.5 ਫੁੱਟ ਦਾ ਤਾਂ ਇਹਦਾ ਮਤਲਬ 6 ਫੁੱਟ ਮੇਰੀ ਹਾਈਟ ਹੈ ਤੇ 6.5 ਫੁੱਟ ਦਾ ਤਾਂ ਇਹਦਾ ਟਾਇਰ ਹੋਣਾ ਤੋਪ ਦਾ, ਇੰਨੀ ਵੱਡੀ ਹੈ ਇਹ। ਤੇ ਜਦੋਂ ਇੱਕ ਜਗ੍ਹਾ ਤੋਂ ਇਹਨੂੰ ਦੂਸਰੀ ਜਗ੍ਹਾ ਤੋਪ ਨੂੰ ਲਿਜਾਂਦੇ ਹੋਣਗੇ ਤੇ ਕਿਵੇਂ ਇਹਦੇ ਵਿੱਚ ਕਿੰਨੇ ਗੋਲੇ, ਮਤਲਬ ਕਿੰਨੇ ਬੰਦੇ ਇਹਦੇ ਲਈ ਚਾਹੀਦੇ ਹੋਣਗੇ, ਕਿੱਡਾ ਵੱਡਾ ਇਹ 'ਚ ਗੋਲਾ ਪੈਂਦਾ ਹੋਊਗਾ ਇਸ ਤੋਪ 'ਚ। ਤੇ ਬਹੁਤ ਵੱਡੀ ਗੱਲ ਹੈ।
ਜਮਜਮਾ ਤੋਪ ਬਾਰੇ ਦੋ ਵਿਚਾਰ ਮਿਲਦੇ ਆ। ਅੱਧੇ ਲੋਕ ਤਾਂ ਮੰਨਦੇ ਆ ਕਿ ਜਿਹੜੀ ਜਮਜਮਾ ਤੋਪ ਆ ਉਹ ਲਾਹੌਰ ਦੇ ਕਿਲ੍ਹੇ ਦੇ ਬਾਹਰ ਪਈ ਹੈ ਤੇ ਅੱਧੇ ਲੋਕ ਇਹਨੂੰ ਜਮਜਮਾ ਤੋਪ ਕਹਿੰਦੇ ਆ। ਇਹ ਦਿਖਣ 'ਚ ਇਹ ਦੋਵੇਂ ਇੱਕੋ ਜਿਹੀਆਂ। ਜਿਹੜੀ ਜਮਜਮਾ ਤੋਪ ਸੀਗੀ ਉਹ ਲੋਕਾਂ ਤੋਂ ਜਿਹੜਾ ਟੈਕਸ ਉਗਰਾਇਆ ਸੀਗਾ ਪਿੱਤਲ ਦੇ ਰੂਪ 'ਚ, ਉਹਨੂੰ ਢਾਲ ਕੇ ਬਣਾਈ ਗਈ ਸੀ। ਇਹ ਅਫਗਾਨਾਂ ਨੇ ਬਣਾਈ ਸੀਗੀ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਤੇ ਉਹ ਸਿੱਖਾਂ ਨੇ ਇਹਨੂੰ ਮਤਲਬ ਅਫਗਾਨੀਆਂ ਤੋਂ ਜਿੱਤਿਆ ਸੀ। ਇਹ ਇੱਕ ਤਰ੍ਹਾਂ ਨਾਲ ਜਿੱਤ ਦਾ ਪ੍ਰਤੀਕ ਮੰਨੀ ਜਾਂਦੀ।
ਕਿਲ੍ਹੇ ਦੇ ਨਾ ਫਰੰਟ ਵਾਲੇ ਪਾਸੇ ਇੱਕ ਸਟੇਜ ਬਣੀ ਆ ਤੋਪ ਦੇ ਕੋਲੋਂ ਲੰਘ ਕੇ, ਤੇ ਇੱਥੇ ਗਾਣੇ ਚੱਲ ਰਹੇ ਆ ਯਾਰ, ਜਿਹੜੇ ਕਿ ਚੰਗੇ ਨਹੀਂ ਲੱਗਦੇ। ਆਪਾਂ ਮਤਲਬ ਇੱਥੇ ਆਪਣਾ ਇਤਿਹਾਸ ਦੇਖਣ ਆਉਂਦੇ ਆ, ਸ਼ਾਇਦ ਕਲਚਰਲ, ਇੱਥੇ ਕਲਚਰਲ ਪ੍ਰੋਗਰਾਮ ਦੇ ਨਾਮ ਤੇ ਇੱਥੇ ਇਹਨਾਂ ਨੇ ਕੁਝ ਕਰਾਉਂਦੇ ਹੋਣਗੇ, ਚੇਅਰਸ ਵੀ ਲੱਗੀਆਂ, ਪਰ ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਵੀ ਚਾਹੀਦੀਆਂ, ਕਿਉਂਕਿ ਜੇ ਤੁਹਾਡਾ ਮਹਾਨ ਇਤਿਹਾਸ ਹੈ ਨਾ। ਬਾਕੀ ਤੁਸੀਂ ਵੀ ਆਪਣੀ ਕਮੈਂਟ ਕਰਕੇ ਰਾਏ ਦੇ ਸਕਦੇ ਹੋ, ਜ਼ਰੂਰੀ ਨਹੀਂ ਮੈਂ ਵਿਦਵਾਨ ਬਣਾ ਤੇ ਗਿਆਨ ਝਾੜੀ ਜਾਵਾਂ। ਮੈਨੂੰ ਰੀਅਲੀ ਮੈਨੂੰ ਚੰਗਾ ਨਹੀਂ ਲੱਗਿਆ, ਐਵੇਂ ਦਾ ਹੋਣਾ ਨਹੀਂ ਚਾਹੀਦਾ। ਤੇ ਸਾਹਮਣੇ ਹੈਗਾ ਗਾ ਕੇਸਰੀਆ ਦਰਬਾਰ। ਅੱਛਾ, ਸ਼ਾਹੀ ਖਾਣੇ ਦੇ ਅੰਦਰ ਨਾ ਹੋਟਲ ਵਗੈਰਾ ਜਾਂ ਮਤਲਬ ਰੈਸਟੋਰੈਂਟ ਵਗੈਰਾ ਬਣਾਇਆ ਹੋਊਗਾ, ਤੇ ਅੰਦਰ ਖਾਣੇ ਦਾ ਅਨੁਭਵ ਕਰ ਸਕਦੇ ਹੋ ਪੁਰਾਣੇ ਦਾ ਸ਼ਾਇਦ। ਇਹ Maharaja Ranjit Singh ਦੀ ਪੇਂਟਿੰਗ ਲੱਗੀ ਹੋਈ ਹੈਗੀ। ਵਾਹ, ਕਮਾਲ ਹੈ। ਅਸਲ 'ਚ ਸਾਰੇ ਪੰਜਾਬ ਨੂੰ ਹੀ, ਜਿਹਨੂੰ ਪੰਜਾਬ ਦਾ ਥੋੜਾ ਬਹੁਤ ਦਰਦ ਹੈ ਨਾ, ਉਹਨੂੰ Maharaja Ranjit Singh ਦਾ ਰਾਜ ਜ਼ਰੂਰ ਯਾਦ ਆਉਂਦਾ ਹੈਗਾ। ਇਹ ਨੂਰ ਰਾਇਲ ਕੁਜ਼ੀਨ, ਇਹ ਕੀ ਹੈਗਾ?
ਰਾਇਲ ਕੁਜ਼ੀਨ।
ਇਹ ਦੇਖ ਕੇ ਆਉਣ ਵਾਲਾ ਹੈ ਨਾ।
ਹੀਰਾ ਹੋਣਾ।
ਹਾਂ, ਤੋਸ਼ਾਖਾਨਾ ਇੱਧਰ ਹੀ ਹੈ ਯਾਰ, ਦੇਖਣ ਵਾਲੀਆਂ ਚੀਜ਼ਾਂ। ਜਿਹੜਾ ਤੋਸ਼ਾਖਾਨਾ ਵਗੈਰਾ ਆਪਾਂ ਉਹ ਦੇਖ ਕੇ ਆਉਣਾਗਾ ਇੱਧਰ। ਕੋਹਿਨੂਰ ਇਸ ਕਿਲ੍ਹੇ ਦੇ ਵਿੱਚ ਰਿਹਾ ਹੈਗਾ ਕੁਝ ਟਾਈਮ ਦੇ ਲਈ, ਤੇ ਜਦੋਂ ਕਿਉਂਕਿ Maharaja Ranjit Singh ਵੀ ਇਹਨੂੰ ਐਜ਼ ਏ ਮਿਲਟਰੀ ਕਿਲ੍ਹਾ ਯੂਜ਼ ਕਰਦੇ ਸੀਗੇ, ਉਹਨਾਂ ਦੇ ਸੈਨਿਕਾਂ ਦਾ ਕਿਲ੍ਹਾ ਸੀਗਾ ਇਹ, ਤੇ ਤਾਂ ਕਰਕੇ ਕੋਹਿਨੂਰ ਵੀ ਇਸ ਦਾ ਹਿੱਸਾ ਰਿਹਾ। ਇੱਥੋਂ ਮੈਂ ਹੋਰ ਵੀ ਪੜ੍ਹਿਆ ਸੀ ਕਿਲ੍ਹੇ ਬਾਰੇ ਕਿ ਲਾਹੌਰ ਨੂੰ ਸੁਰੰਗ ਵੀ ਜਾਂਦੀ ਹੁੰਦੀ ਸੀ, ਲਾਹੌਰ ਦੇ ਕਿਲ੍ਹੇ ਨੂੰ। ਮੈਨੂੰ ਐਂ ਲੱਗਦਾ ਇੱਕ ਗੱਲ ਮੈਂ ਹੋਰ ਦੱਸਦਾ ਕਿ ਗਾਈਡ ਬਿਨਾਂ, ਜਿਵੇਂ ਅਸੀਂ ਕਹਿੰਦੇ ਹੁੰਦੇ ਨਾ, ਗਤੀ ਅਧੂਰੀ ਹੈ, ਬਾਈ ਜੀ ਪੰਜਾਬ ਗੁਰੂ ਬਿਨਾਂ, ਸਾਡੇ ਗੁਰੂ ਹੀ ਨੇ ਹੁਣ, ਤੇ ਪੰਜਾਬ ਟੂਰਿਜ਼ਮ ਵੱਲੋਂ ਮਤਲਬ ਇਹ ਐਜ਼ ਏ ਗਾਈਡ ਇਸ ਕਿਲ੍ਹੇ 'ਚ ਕੰਮ ਕਰਦੇ ਆ। ਤੇ ਬਹੁਤ ਸਾਰੀਆਂ ਚੀਜ਼ਾਂ ਬਾਈ ਜੀ thank you, ਜਿਹੜਾ ਸਾਨੂੰ ਨਹੀਂ ਪਤਾ ਸੀ ਤੁਸੀਂ ਸਾਨੂੰ ਸਮਝਾਈਆਂ ਹੈ ਵੀ ਇੱਥੇ ਆ, ਇੱਥੇ ਆ।
ਮੈਂ ਨਾ ਤੁਹਾਡਾ ਮੋਸਟ welcome ਕਿ ਤੁਸੀਂ ਇੱਥੇ ਆ ਕੇ ਇਸ ਚੀਜ਼ ਨੂੰ ਵੀਡੀਓ 'ਚ ਰਿਕਾਰਡ ਕੀਤਾ ਤੇ ਪ੍ਰਮੋਟ ਕਰ ਰਹੇ ਹੋ।
ਹਾਂਜੀ, ਸਾਨੂੰ ਲੱਗਦਾ ਵੀ
ਜੀ ਪੰਜਾਬ ਟੂਰਿਜ਼ਮ ਥੋੜਾ ਜਿਹਾ ਇਹਨੂੰ ਲੈ ਕੇ ਢਿੱਲਾ ਵਾ।
ਹਾਂਜੀ ਹਾਂਜੀ ਹਾਂਜੀ
ਐਡੀ ਤਗੜੀ ਵਿਰਾਸਤ ਆ Maharaja Ranjit Singh ਜੀ ਦੀ।
ਹਾਂਜੀ
ਇੱਥੇ 12 ਤੋਂ 14 ਹਜ਼ਾਰ ਉਹਨਾਂ ਦੀ ਸੈਨਾ ਤਿਆਰ ਬਰ ਤਿਆਰ ਰਹਿੰਦੀ ਸੀ। ਇਹ ਕਿਲ੍ਹਾ ਮੇਨ Maharaja Ranjit Singh ਜੀ ਨੇ ਐਜ਼ ਅ ਗਾਰਡੀਅਨ ਬਣਾਇਆ ਕਿ ਪੂਰੇ ਅੰਮ੍ਰਿਤਸਰ ਸ਼ਹਿਰ ਦੀ ਸੁਰੱਖਿਆ ਨੂੰ ਕਵਰ ਕਰਨ ਵਾਸਤੇ।
ਹਾਂਜੀ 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 ਹਾਂਜੀ
ਤੇ ਉਹਨਾਂ ਦੇ ਇੰਨੇ ਇੰਨੇ ਤਗੜੇ ਜਰਨੈਲ ਹੋ ਗਏ, ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਬਾਬਾ ਫਤਿਹ ਸਿੰਘ।
ਹਾਂਜੀ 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 ਹਾਂ
ਇਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਵਾ। ਅੱਜ ਲੋੜ ਆ, ਅਸੀਂ ਤੁਹਾਨੂੰ thanks ਕਹਿੰਦੇ ਆ ਕਿ ਮੇਰੀ ਤੁਹਾਡੇ ਨਾਲ ਵੀ ਮੇਰਾ ਇਹ ਸੁਭਾਗ ਹੈ ਕਿ ਤੁਹਾਡੇ ਨਾਲ ਮੇਰੀ ਮੁਲਾਕਾਤ ਹੋਈ ਆ।
ਹਾਂਜੀ ਹਾਂਜੀ। ਮੈਂ ਕਿਹਾ ਨਹੀਂ ਨਹੀਂ, ਫਿਰ ਵੀ ਤੁਹਾਡਾ ਅਸੀਂ ਤਾਂ ਚਲੋ ਹਾਂ ਆਪਣੇ ਬਾਕੀ ਹੈਗੇ ਸੀਗੇ, ਭਾਗ ਸੀਗੇ, ਇੱਥੇ ਮਿਲਣਾ ਸੀਗਾ ਹਨਾ।
ਹਾਂਜੀ, ਬੜਾ ਸੋਹਣਾ ਲੱਗਾ ਵੀਰ ਜੀ ਤੁਹਾਡੇ ਨਾਲ ਮਿਲ ਕੇ।
ਤੇ ਬਾਕੀ thank you, ਬਹੁਤ ਚੰਗਾ ਲੱਗਾ। Thank you, thank you ਬਾਈ ਜੀ, thank you so much, thank you, thank you ਵੀਰੇ, thank you.
ਕਿਸੇ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਜ਼ਰੂਰ ਦੱਸਿਓ ਤੇ ਮੈਂ ਫੋਟੋ ਲੈਣੀ ਹੈ ਤੁਹਾਡੇ ਨਾਲ।
ਹਾਂਜੀ ਹਾਂਜੀ, ਸ਼ੋਰ।
ਲਓ ਜੀ, ਇੱਥੇ ਲਿਖਿਆ "No cash accepted here, please pay via Qila cashless card." ਜਿਵੇਂ Maharaja Ranjit Singh ਦੀ ਆਪਣੀ ਕਰੰਸੀ ਸੀ, ਅੱਜ ਵੀ ਇੱਥੇ ਆਪਦੀ ਕਰੰਸੀ ਚੱਲ ਰਹੀ ਹੈ ਇਹਨਾਂ ਦੀ। ਪਾਣੀ ਵੀ ਬਈ ਇਹਨਾਂ ਦਾ ਆਪਣਾ ਇੱਥੇ ਕਿਲਾ ਗੋਬਿੰਦਗੜ੍ਹ ਕਾਰਡ ਤੇ ਲਿਆ ਗਿਆ ਸੀ ਤੇ ਕੈਸ਼ ਬਾਕੀ ਲਿਆ ਨਹੀਂ ਇਹਨਾਂ ਨੇ, ਆਹ ਕਾਰਡ ਦਿੱਤਾ ਹੈਗਾ। ਤੇ ਜਿਹੜੇ ਇਹਦੇ ਚ ਪੈਸੇ ਆ, ਬਾਕੀ ਬਾਹਰ ਜਾ ਕੇ ਰਿਫੰਡ ਹੋ ਜਾਣੇ। ਬਾਈ ਜੀ ਨੇ ਇੱਕ ਸਾਨੂੰ ਚੀਜ਼ ਹੋਰ ਦੱਸੀ ਹੈ, ਜਿਹੜੇ ਗਾਈਡ ਸੀਗੇ, ਤੇ ਉਹ ਕਹਿੰਦੇ ਵੀ ਇੱਥੇ ਇੱਕ ਸ਼ੋਅ ਹੁੰਦਾ ਅੰਦਰਲੇ ਪਾਸੇ, ਅਸੀਂ ਉਹਦੀ ਟਿਕਟ ਉਦੋਂ ਲੈ ਕੇ ਨਹੀਂ ਆਏ। ਉਹ ਕਹਿੰਦੇ ਉਹ ਜ਼ਰੂਰ ਦੇਖ ਕੇ ਜਾਓ ਵੀ ਉਹ ਦੇਖਣਾ ਚਾਹੀਦਾ। 7D show ਹੈਗਾ ਤੇ Maharaja Ranjit Singh ਦੀ ਮਤਲਬ ਜ਼ਿੰਦਗੀ ਨਾਲ ਹੀ ਸੰਬੰਧਿਤ ਹੈ। ਇੱਧਰਲੇ ਪਾਸੇ ਉੱਪਰਲੇ ਪਾਸੇ ਹੁੰਦਾ ਹੈਗਾ ਤੇ ਉਹਦੀ ਟਿਕਟ ਅਸੀਂ ਅੰਦਰੋਂ ਬਾਈ ਕੀਤੀ ਆ, ਉਹ ਟਿਕਟ ਲਵਾਂਗੇ। ਤੇ ਇੱਕ ਹੋਰ ਇਹਨਾਂ ਨੇ ਦੱਸਿਆ, ਇਹ ਦਰਬਾਰ ਹੋਇਆ ਕਰਦਾ ਸੀ, ਜਿਹੜਾ ਮੈਂ ਤੁਹਾਨੂੰ ਰੈਸਟੋਰੈਂਟ ਪਹਿਲਾਂ ਦਿਖਾ ਕੇ ਹਟਿਆ ਨਾ ਵੀ ਰੈਸਟੋਰੈਂਟ ਹੈ ਹੁਣ ਇਹ। ਪਹਿਲਾਂ Maharaja Ranjit Singh ਦਾ ਦਰਬਾਰ ਸੀਗਾ ਇਹ। ਤੇ ਵੈਸੇ ਤਾਂ Maharaja Ranjit Singh ਨੇ ਆਪਣਾ ਜ਼ਿਆਦਾ ਸਮਾਂ ਲਾਹੌਰ ਦੇ ਕਿਲ੍ਹੇ 'ਚ ਹੀ ਬਤੀਤ ਕੀਤਾ, ਕਿਉਂਕਿ ਲਾਹੌਰ ਦਰਬਾਰ ਉਹਨਾਂ ਦਾ ਉੱਥੇ ਲੱਗਦਾ ਸੀਗਾ। ਤੇ ਜਦੋਂ ਵੀ ਉਹ ਇੱਧਰ ਦਰਬਾਰ ਸਾਹਿਬ ਅੰਮ੍ਰਿਤਸਰ ਆਇਆ ਕਰਦੇ ਤਾਂ ਇਹ ਕਿਲ੍ਹੇ 'ਚ ਆਇਆ ਕਰਦੇ ਸੀਗੇ। ਇਸ ਕਿਲ੍ਹੇ ਦਾ ਜਿਹੜਾ ਨਾਮ ਸੀਗਾ ਗੋਬਿੰਦਗੜ੍ਹ ਫੋਰਟ, ਉਹ ਵੀ Maharaja Ranjit Singh ਨੇ ਰੱਖਿਆ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਉਹਨਾਂ ਨੇ ਗੋਬਿੰਦਗੜ੍ਹ ਫੋਰਟ ਇਹਦਾ ਨਾਮ ਰੱਖਤਾ ਸੀਗਾ। ਤੇ ਇਹ ਆ ਗਿਆ ਜੀ ਸ਼ੇਰੇ ਪੰਜਾਬ ਸ਼ੋਅ ਹੈ ਜਿਹੜਾ ਇੱਥੇ, ਹੁਣ ਆਪਾਂ ਅੰਦਰ ਚੱਲ ਕੇ ਸ਼ੋਅ ਦੇਖਦੇ ਹਾਂ। ਇਹ ਆ ਗਿਆ ਜੀ ਤੋਸ਼ਾਖਾਨਾ ਤੇ ਮਹਾਰਾਜੇ ਦੇ ਟਾਈਮ ਇੱਥੇ ਹੀਰੇ ਜਵਾਹਰਾਤ ਸਾਰਾ ਕੁਝ ਇਹ ਜਗ੍ਹਾ ਤੇ ਰੱਖੇ ਜਾਂਦੇ ਸੀਗੇ। ਜਿਹੜੀ ਆ ਉੱਪਰਲੀ ਬਿਲਡਿੰਗ ਹੈ, ਇੱਥੇ ਮਹਾਰਾਜ ਦੇ ਸ਼ਸਤਰ ਪਏ ਆ, ਇਹਨੂੰ ਸਿੱਖ ਐਂਗਲੋ ਮਿਊਜ਼ੀਅਮ ਕਹਿੰਦੇ ਆ। ਇੱਥੋਂ ਦੱਸਦੇ ਆ ਜਿਹੜੀਆਂ ਸੁਰੰਗਾਂ ਸੀਗੀਆਂ ਉਸ ਟਾਈਮ ਜਾਂਦੀਆਂ ਹੁੰਦੀਆਂ ਸੀਗੀਆਂ, 150 ਸਾਲ ਪਹਿਲਾਂ ਦੀਆਂ ਗੱਲਾਂ। ਅੰਦਰ ਕਮਰੇ ਕੁਮਰੇ ਵਗੈਰਾ ਅੱਜ ਵੀ ਹੈਗੇ ਆ, ਪਤਾ ਨਹੀਂ ਗਾਹਾਂ ਕਿੱਥੇ ਦੀ ਕਿੱਥੇ ਜਾਂਦੇ ਆ। ਅੱਗੇ ਹਨੇਰੇ 'ਚ ਇੱਕ ਹੋਰ ਮੈਨੂੰ ਦਿਖ ਰਿਹਾ ਹੈਗਾ, ਸ਼ਾਇਦ ਉਧਰ ਨੂੰ ਵੀ ਅੱਗੇ ਨੂੰ ਜਾਂਦੀ ਹੁਣ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਲਈ ਆ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਪਹਿਲੀ ਵਾਰ ਚੈਨਲ ਦੇਖ ਰਹੇ ਆ ਦੋਸਤੋ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।